ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਸੂਰਬੀਰ ਯੋਧੇ, ਪਰ ਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ਮਾਨ ਕੀਤਾ। ਭਾਈ ਮਨੀ ਸਿੰਘ ਜੀ ਦੀ ਸ਼ਖਸੀਅਤ ਕਿਹੋ ਜਿਹੀ ਸੀ, ਭਾਈ ਰਤਨ ਸਿੰਘ ਜੀ ਭੰਗੂ ਆਪਣੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ। ਕਹਿੰਦੇ, ਮਨੀ ਸਿੰਘ ਥੋ ਸੰਤ ਸੁਜਾਨ, ਜਤੀ ਸਤੀ ਔ ਧਿਆਨੀ ਮਾਨ। ਸੰਤ ਸੀ, ਸ੍ਰੇਸ਼ਟ ਜਾਣਨ ਵਾਲੇ ਸੀ, ਜਤੀ ਸਤੀ ਤੇ ਧਿਆਨ ਲਾਉਣ ਵਾਲੇ ਧਿਆਨੀ ਪੁਰਖ ਸਨ। ਹਠੀ ਤਪੀ ਔ ਮਤ ਕੋ ਪੂਰੋ, ਸਹਿਨਸ਼ੀਲ ਔਰ ਦਿਲ ਕੋ ਸੂਰੋ। ਦਿਲ ਦਾ ਸੂਰਬੀਰ ਸੀ, ਸਹਿਨਸ਼ੀਲ ਸੀ, ਹਠੀ, ਤਪੀ ਤੇ ਮਤ ਦੇ ਵਿੱਚ ਪੂਰਨ ਸਨ। ਔਰ ਅੱਗੇ ਲਿਖਦੇ ਨੇ, ਕਰਮੀ ਧਰਮੀ ਭਗਤ ਗਿਆਨੀ, ਸਤਿਗੁਰ ਬਚਨਨ ਪਰ ਮਤ ਠਾਨੀ। ਕਰਮੀ ਸਨ, ਧਰਮੀ ਸਨ, ਭਗਤੀ ਦੇ ਧਾਰਨੀ ਸਨ, ਗਿਆਨੀ ਸਨ। ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਸਤਿਗੁਰਾਂ ਦੇ ਬਚਨਾਂ ਦੇ ਉੱਤੇ ਆਪਣੀ ਮੱਤ ਜਿਹੜੀ ਹੈ ਉਹ ਠਾਣੀ ਹੋਈ ਸੀ। ਕਾਰਜ ਕੀ ਕਰਦੇ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ? ਸਿੱਖਨ ਕੋ ਸਿੱਖੀ ਦ੍ਰਿੜਾਵੈ, ਸਿੱਖੀਓਂ ਚੁੱਕੈ ਤਿਸ ਤਨਖਾਹ ਲਾਵੈ। ਗੁਰਸਿੱਖੀ ਦਾ ਪ੍ਰਚਾਰ ਕਰਦੇ ਸੀ, ਕਥਾ ਵਿਖਿਆਨ ਕਰਦੇ ਸੀ। ਜੇ ਕੋਈ ਮਰਿਆਦਾ ਦੇ ਵਿੱਚ ਉਕਾਈ ਕਰਦਾ ਸੀ ਤੇ ਉਹਨੂੰ ਯਥਾਯੋਗ ਤਨਖਾਹ ਵੀ ਲਾਉਂਦੇ ਸੀ। ਮਾਤਾ ਜੀ ਨੇ, ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਦਿੱਲੀ ਤੋਂ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਪ੍ਰਬੰਧਕ, ਮੁੱਖ ਗ੍ਰੰਥੀ ਲਾ ਕੇ ਭੇਜਿਆ ਸੀ। ਮਾਤਾ ਭੇਜਿਓ ਤਿਸੇ ਕੋ ਦਿੱਲੀ ਤੇ ਸਮਝਾਏ। ਤੇ ਫਿਰ ਭਾਈ ਮਨੀ ਸਿੰਘ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਤਿਸ ਨੇ ਆਏ ਬੰਦੋਬਸਤ ਕੀਆ, ਬੰਦੋਬਸਤ ਕੀਤਾ ਬਹੁਤ ਵਧੀਆ। ਔਰ ਬੰਦਈ ਸਿੰਘਾਂ ਦਾ ਤੇ ਤੱਤ ਖਾਲਸੇ ਦਾ ਜਿਹੜਾ ਆਪਸ ਦੇ ਵਿੱਚ ਵਿਵਾਦ ਚੱਲਦਾ ਸੀ, ਉਸ ਨੂੰ ਵੀ ਭਾਈ ਮਨੀ ਸਿੰਘ ਜੀ ਨੇ ਆਪਣੀ ਸੂਝ ਸਿਆਣਪ ਦੇ ਨਾਲ ਸੁਲਝਾਇਆ। ਹੋਇਆ ਕੀ, ਜਿਸ ਕਾਰਨ ਭਾਈ ਮਨੀ ਸਿੰਘ ਜੀ ਨੂੰ ਆਪਣੀ ਸ਼ਹਾਦਤ ਦੇਣੀ ਪਈ? ਦੀਵਾਲੀ ਦਾ ਜੋੜ ਮੇਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥ ਮਨਾਉਂਦਾ ਸੀ, ਪੰਥ ਨੇ ਮਨਾਉਣਾ ਸੀ। ਹਕੂਮਤ ਨਾਲ ਗੱਲ ਕੀਤੀ ਜ਼ਕਰੀਆ ਖਾਨ ਦੇ ਨਾਲ ਕਿ ਅਸੀਂ ਭਾਈ ਜੋੜ ਮੇਲ ਮਨਾਉਣਾ ਹੈ, ਸਿੱਖਾਂ ਨੇ ਆਉਣਾ ਹੈ, ਬੱਚਿਆਂ ਨੇ ਆਉਣਾ ਹੈ, ਪਰਿਵਾਰ ਨੇ ਆਉਣਾ ਹੈ, ਤੁਸੀਂ ਕੋਈ ਗੜਬੜੀ ਨਾ ਕਰਿਓ। ਉਹ ਕਹਿਣ ਲੱਗੇ ਕਿ ਤੁਸੀਂ ਦਸ ਹਜ਼ਾਰ ਰੁਪਈਆ ਸਾਨੂੰ ਜਿਹੜਾ ਹੈ ਉਹ ਦੇ ਦਿਓ, ਅਸੀਂ ਕੋਈ ਗੜਬੜੀ ਨਹੀਂ ਕਰਾਂਗੇ। ਦੀਵਾਲੀ ਕੋ ਥੋ ਮੇਲਾ ਲਾਇਆ, ਤੁਰਕਣ ਤੇ ਥੋ ਟਕਾ ਚੁਕਾਇਆ, ਟਕਾ ਦੇਣਾ ਕਰ ਲਿਆ।
ਕਿੰਨਾ ਟਕਾ ਦੇਣਾ ਕਰ ਲਿਆ, ਇਹ ਵੀ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਜੀ ਭੰਗੂ ਲਿਖਦੇ ਨੇ, ਦਸ ਹਜ਼ਾਰ ਰੁਪਈਆ ਠਹਿਰਾਇਆ, ਟਕਨ ਖਾਤਰ ਤਿਨ ਦਰੋਗਾ ਬਹਾਇਆ। ਜ਼ਕਰੀਆ ਖਾਨ ਨੇ ਇੱਕ ਦਰੋਗਾ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕਰ ਦਿੱਤਾ ਕਿ ਜਿਵੇਂ ਸਿੱਖ ਦੀਵਾਲੀ ਦਾ ਜੋੜ ਮੇਲ ਮਨਾ ਕੇ ਹਟਣਗੇ, ਇਹਨਾਂ ਤੋਂ ਦਸ ਹਜ਼ਾਰ ਰੁਪਈਆ ਤੂੰ ਵਸੂਲ ਕਰ ਲੈਣਾ। ਪਰ ਹੋਇਆ ਕੀ, ਹਕੂਮਤ ਦੀ ਨਿਗਾਹ ਵਿਗੜ ਗਈ। ਤਬ ਨਵਾਬ ਕੰਨ ਲੱਖੂ ਪਾਈ, ਲਖਪਤ ਰਾਏ ਜਿਹੜਾ ਸਿੱਖਾਂ ਦਾ ਵਿਰੋਧੀ ਸੀ, ਉਹਨੇ ਨਵਾਬ ਜ਼ਕਰੀਆ ਖਾਨ ਦੇ ਕੰਨ ਦੇ ਵਿੱਚ ਚੁਗਲੀ ਕੀਤੀ। ਕਹਿੰਦਾ ਸਿੰਘਣ ਜਾਤ ਫਿਰ ਕਰੈ ਦੰਗਾਈ। ਕਹਿੰਦੇ ਤੁਸੀਂ ਕਮਾਲ ਦੀ ਗੱਲ ਕਰਦੇ ਹੋ, ਇਹਨਾਂ ਸਿੰਘਾਂ ਨੂੰ ਤਕੜੇ ਕਰਦੇ ਹੋ, ਦੀਵਾਲੀ ਦਾ ਜੋੜ ਮੇਲਾ ਲਾਉਣਗੇ, ਆਪਣੀਆਂ ਨੀਤੀਆਂ ਘੜਨਗੇ, ਅਗਾਂਹ ਦੀ ਭਵਿੱਖੀ ਜਿਹੜੀ ਹੈ ਰਣਨੀਤੀ ਤੈਅ ਕਰਨਗੇ ਤੇ ਸਾਨੂੰ ਪਰੇਸ਼ਾਨ ਕਰਨਗੇ। ਇਸ ਕਰਕੇ ਏਦੂੰ ਵਧੀਆ ਮੌਕਾ ਸਿੱਖਾਂ ਨੂੰ ਸਮੂਹਕ ਕਤਲੇਆਮ ਕਰਨ ਦਾ ਕਦੇ ਨਹੀਂ ਮਿਲਣਾ। ਤੁਸੀਂ ਫੌਜ ਚੜਾਓ। ਤਬ ਨਵਾਬ ਨੇ ਫੌਜ ਚੜਾਈ, ਦੀਵਾਨ ਲੱਖੂ ਕੈ ਗੈਲੈ ਲਾਈ। ਦੀਵਾਨ ਲਖਪਤ ਰਾਏ ਦੀ ਅਗਵਾਈ ਦੇ ਵਿੱਚ, ਜਿਹਨੂੰ ਸਿੱਖ ਲੱਖੂ ਕਹਿੰਦੇ ਸਨ, ਜ਼ਕਰੀਆ ਖਾਨ ਨੇ ਭਾਰੀ ਭਰਕਮ ਫੌਜ ਸਿੱਖਾਂ ਦਾ ਕਤਲੇਆਮ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਭੇਜ ਦਿੱਤੀ। ਪਰ ਭਾਈ ਮਨੀ ਸਿੰਘ ਜੀ ਦੀ ਸੂਝ ਸਿਆਣਪ ਸੀ, ਉਹਨਾਂ ਨੂੰ ਪਹਿਲੋਂ ਇਲਮ ਹੋ ਗਿਆ। ਉਹਨਾਂ ਨੇ ਥਾਂ ਥਾਈਂ ਪੱਤਰ ਲਿਖ ਦਿੱਤੇ ਸਿੱਖਾਂ ਨੂੰ ਕਿ ਕੋਈ ਪਰਿਵਾਰਾਂ ਨੂੰ ਨਾਲ ਲੈ ਕੇ, ਬੱਚਿਆਂ ਬਜ਼ੁਰਗਾਂ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਨਾ ਆਵੇ। ਜੋੜ ਮੇਲੇ ਤੇ ਸੰਗਤ ਨਹੀਂ ਆਈ ਤੇ ਨਵਾਬ ਨੇ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ। ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਜਦੋਂ ਅਸੀਂ ਜੋੜ ਮੇਲਾ ਮਨਾਇਆ ਨਹੀਂ, ਇਕੱਠ ਹੋਇਆ ਨਹੀਂ, ਤੇ ਦਸ ਹਜ਼ਾਰ ਰੁਪਈਆ ਕਾਹਦਾ? ਬਸ ਇਸੇ ਇਵਜ਼ ਦੇ ਵਿੱਚ, ਦੋਸ਼ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਪਕੜ ਲਿਆ ਗਿਆ। ਅਸਲ ਵਿੱਚ ਕਾਰਨ ਇਹ ਸੀ ਕਿ ਭਾਈ ਮਨੀ ਸਿੰਘ ਜੀ ਕਥਾ ਵਾਖਿਆਨ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਦੀ ਕਥਾ ਸੁਣਨ ਵਾਸਤੇ ਦੂਰੋਂ ਦੂਰੋਂ ਪਿੰਡਾਂ ਤੋਂ ਲੋਕ ਆਉਂਦੇ ਸਨ, ਜਿਹੜੇ ਭਾਈ ਮਨੀ ਸਿੰਘ ਜੀ ਦੀ ਕਥਾ ਵਿਖਿਆਨ ਸੁਣ ਕੇ ਸਿੱਖ ਸੱਜ ਜਾਂਦੇ ਸਨ। ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ, ਸਿੱਖੀ ਦੀ ਵਿਸਥਾਰ ਕਰ ਰਹੇ ਸਨ। ਇਹੋ ਹੀ ਹਕੂਮਤ ਨੂੰ ਭਾਈ ਮਨੀ ਸਿੰਘ ਜੀ ਦੇ ਉੱਤੇ ਚਿੜ ਸੀ। ਦਸ ਹਜ਼ਾਰ ਰੁਪਈਆ ਇੱਕ ਬਹਾਨਾ ਬਣਾਇਆ ਗਿਆ। ਭਾਈ ਮਨੀ ਸਿੰਘ ਜੀ ਨੂੰ ਬੰਦੀ ਬਣਾ ਕੇ ਲਾਹੌਰ ਲਿਜਾਇਆ ਗਿਆ। ਤਬ ਨਵਾਬ ਨੇ ਯੋਂ ਫਰਮਾਇਓ, ਬੰਦ ਬੰਦ ਅਬ ਜੁਦਾ ਕਰਾਇਓ, ਕਿ ਇਸ ਸਿੱਖ ਨੂੰ ਕਤਲ ਕੀਤਾ ਜਾਵੇ ਬੰਦ ਬੰਦ ਕੱਟ ਕੇ। ਕਿੱਡੀ ਕਮਾਲ ਦੀ ਗੱਲ ਹੈ। ਭਾਈ ਮਨੀ ਸਿੰਘ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕਰਨ ਦਾ ਲਾਹੌਰ ਦੀ ਸਰਕਾਰ ਨੇ ਹੁਕਮ ਦੇ ਦਿੱਤਾ। ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਲਿਜਾਇਆ ਗਿਆ ਤੇ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਜਲਾਦ ਜਿਹੜੇ ਆ ਭਾਈ ਮਨੀ ਸਿੰਘ ਜੀ ਨੂੰ ਕੱਟਣ ਲੱਗੇ ਤੇ ਉਹਨਾਂ ਨੇ ਸਿੱਧਾ ਹੀ ਜਿਹੜਾ ਸੀ ਕੂਹਣੀ ਦੇ ਉੱਤੇ ਛੁਰੀ ਵਗਾਉਣੀ ਚਾਹੀ, ਤਾਂ ਭਾਈ ਮਨੀ ਸਿੰਘ ਜੀ ਆਪਣੇ ਮੁਖੋਂ ਕਹਿੰਦੇ ਨੇ, ਰਤਨ ਸਿੰਘ ਜੀ ਭੰਗੂ ਦੇ ਸ਼ਬਦਾਂ 'ਚ, ਤਬੈ ਮਨੀ ਸਿੰਘ ਉਨ ਯੋ ਕਹੀ, ਤੁਮ ਬੰਦ ਬੰਦ ਜਾਣਤ ਕੋ ਨਹੀਂ। ਉਹ ਕਹਿੰਦੇ, ਪੁਰਖਾ, ਤੈਨੂੰ ਪਤਾ ਨਹੀਂ ਹੈ ਬੰਦ ਬੰਦ ਕਿੱਥੋਂ ਸ਼ੁਰੂ ਹੁੰਦੇ ਨੇ? ਮੈਂ ਬੰਦ ਬੰਦ ਨਿਜ ਦਿਓ ਬਤਾਈ, ਮੈਂ ਦੱਸਦਾ ਤੈਨੂੰ ਬੰਦ ਬੰਦ ਕਿੱਥੇ ਹੁੰਦੇ ਨੇ, ਕਿਹੜਾ ਕਿਹੜਾ ਬੰਦ ਹੈ ਮੇਰਾ। ਤਿਮੈ ਤਿਮੈ ਤੂੰ ਛੁਰੀ ਚਲਾਈ, ਕਹਿੰਦੇ ਉਵੇਂ ਉਵੇਂ ਛੁਰੀ ਚਲਾ ਜਿਵੇਂ ਜਿਵੇਂ ਮੈਂ ਤੈਨੂੰ ਦੱਸਦਾ। ਪਹਿਲਾਂ ਉਂਗਲਾਂ ਦੇ ਪੋਟੇ ਕਟਾਏ, ਫਿਰ ਵਿਚਾਲੋਂ ਉਂਗਲਾਂ ਕਟਾਈਆਂ, ਫਿਰ ਉਂਗਲਾਂ ਕਟਾਈਆਂ, ਫਿਰ ਗੁੱਟ ਕਟਾਇਆ, ਫਿਰ ਕੂਹਣੀ ਕਟਾਈ, ਫਿਰ ਬਾਜੂਬੰਦ ਕਟਾਇਆ। ਇਹ ਭਾਈ ਮਨੀ ਸਿੰਘ ਜੀ ਦੀ ਸਬਰ, ਭਾਈ ਮਨੀ ਸਿੰਘ ਜੀ ਦਾ ਸਿਦਕ ਹੈ।
ਆਖਰ ਸਤਾਰਾਂ ਸੌ ਚੁਰਾਨਵੇਂ ਬਿਕਰਮੀ ਸੰਮਤ ਤੇ ਈਸਵੀ ਸੰਨ ਸਤਾਰਾਂ ਸੌ ਸੈਂਤੀ ਨੂੰ ਨਖਾਸ ਚੌਂਕ ਲਾਹੌਰ ਦੇ ਵਿੱਚ ਭਾਈ ਮਨੀ ਸਿੰਘ ਜੀ ਨੇ ਆਪਣਾ ਸ਼ਹੀਦੀ ਜਾਮ ਪੀਤਾ। ਮਨੀ ਸਿੰਘ ਯੋ ਸਾਕੋ ਕੀਓ ਸਹੀ ਸਤਾਰਾਂ ਸੌ ਚੁਰਾਨਵੇਂ। ਔਰ ਭਾਈ ਰਤਨ ਸਿੰਘ ਜੀ ਲਿਖਦੇ ਨੇ ਭਾਈ ਮਨੀ ਸਿੰਘ ਜੀ ਬਾਰੇ, ਰਤਨ ਸਿੰਘ ਸੁਣ ਸਾਖੀ ਲਿਖੀ, ਪਿਤਾ ਹਮਾਰੇ ਕਹੀ ਸੀ ਭਿਖੀ। ਕਹਿੰਦੇ ਮੈਂ ਉਵੇਂ ਵਰਤਾਂਤ ਲਿਖਿਆ ਜਿਵੇਂ ਮੇਰੇ ਪਿਤਾ ਨੇ ਮੈਨੂੰ ਸੁਣਾਇਆ ਸੀ, ਤੇ ਮੇਰੇ ਪਿਤਾ ਨੇ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਵਰਤਾਂਤ ਆਪਣੇ ਅੱਖੀਂ ਦੇਖਿਆ ਸੀ। ਮਤਲਬ ਉਸ ਦੌਰ ਦੇ ਵਿੱਚ ਮੇਰੇ ਪਿਤਾ ਜੀ ਮੌਜੂਦ ਸਨ ਜਦੋਂ ਲਾਹੌਰ ਦੇ ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ। ਐਸੇ ਸੂਰਬੀਰ, ਬਚਨ ਕੇ ਬਲੀ, ਮਹਾਨ ਗਿਆਨੀ, ਕਥਾਵਾਚਕ ਭਾਈ ਮਨੀ ਸਿੰਘ ਜੀ, ਸਿੰਘ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਨਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।